ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਨਿਹਾਲ ਕਰ ਰਹੇ ਨੇ। ਜਦੋਂ ਦੀਵਾਲੀ ਦੇ ਮੇਲੇ ਤੋਂ ਉਪਰੰਤ ਗੁਰੂ ਜੀ ਦੀਵਾਨ ਲਗਾ ਕੇ ਬੈਠੇ ਸਨ, ਪੈਂਦੇ ਕਾ ਖਾਂ ਦੇ ਘਰੋਂ ਪਿੰਡ ਮੀਰਪੁਰ ਤੋਂ ਇੱਕ ਆਦਮੀ ਨੇ ਆਣ ਕੇ ਦੱਸਿਆ ਵੀ ਪੈਂਦੇ ਖਾਂ ਦੇ ਘਰ ਲੜਕੀ ਪੈਦਾ ਹੋਈ ਹੈ ਪਿੰਡ ਮੀਰ ਤੋਂ। ਇਹ ਖਬਰ ਸੁਣ ਕੇ ਗੁਰੂ ਜੀ ਪੈਂਦੇ ਖਾਂ ਨੂੰ ਆਂਹਦੇ, ਜਾਓ ਘਰ ਜਾ ਕੇ ਆਪਣੀ ਸੰਤਾਨ ਦੀ ਪਾਲਣਾ ਕਰੋ। ਗੁਰੂ ਜੀ ਦਾ ਬਚਨ ਸੁਣ ਕੇ ਪੈਂਦੇ ਖਾਂ ਆਪਣੇ ਪਰਿਵਾਰ ਪਾਸ ਘਰ ਚਲਿਆ ਗਿਆ। ਪੈਂਦੇ ਖਾਂ ਦੇ ਚਲੇ ਜਾਣ ਪਿੱਛੋਂ ਭਾਈ ਜੇਠੇ ਨੇ ਗੁਰੂ ਜੀ ਨੂੰ ਪੁੱਛਿਆ, ਮਹਾਰਾਜ ਜੀ, ਪੈਂਦੇ ਖਾਂ ਦੇ ਘਰ ਕੰਨਿਆ ਹੋਈ, ਆਪ ਇਹ ਸੁਣ ਕੇ ਹੱਸੇ ਕਿਉਂ ਸੀ, ਇਹਦਾ ਕਾਰਨ ਕੀ ਹੈ? ਗੁਰੂ ਜੀ ਆਂਹਦੇ, ਇਹਦੇ ਘਰ ਜਿਹੜੀ ਲੜਕੀ ਜੰਮੀ ਹੈ, ਇਹ ਜੰਗ ਦਾ ਕਾਰਨ ਬਣ ਕੇ ਇਹਨਾਂ ਤੁਰਕਾਂ ਦਾ ਨਾਸ ਕਰੇਗੀ। ਇਹਦੇ ਭਵਿੱਖ ਨੂੰ ਵੇਖ ਕੇ ਹੱਸੇ ਸੀ। ਗੁਰੂ ਜੀ ਦਾ ਬਚਨ ਸੁਣ ਕੇ ਭਾਈ ਜੇਠਾ ਅਚਰਜ ਰਹਿ ਗਿਆ ਔਰ ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਿਆ। ਇਸ ਤਰ੍ਹਾਂ ਜਦੋਂ ਕੁਝ ਸਾਲ ਸੁੱਖ ਆਨੰਦ ਨਾਲ ਬੀਤ ਗਏ, ਇੱਕ ਦਿਨ ਮਾਤਾ ਦਮੋਦਰੀ ਜੀ ਗੁਰੂ ਕੇ ਮਹਿਲਾਂ ਨੇ ਬੇਨਤੀ ਕੀਤੀ, ਮਹਾਰਾਜ ਜੀ, ਆਪਣੇ ਪੁੱਤਰ ਗੁਰਦਿੱਤਾ ਜੀ ਦੇ ਘਰ ਪੁੱਤਰ ਦੀ ਦਾਤ ਬਖਸ਼ੋ। ਮੇਰਾ ਬੜਾ ਚਿੱਤ ਚਾਹੁੰਦਾ ਕਿ ਮੈਂ ਆਪਣੇ ਪੋਤਰੇ ਵੇਖਾਂ ਔਰ ਉਹਨਾਂ ਨੂੰ ਖਿਡਾਵਾਂ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਤੇਰੇ ਘਰ ਦੋ ਪੋਤਰੇ ਹੋਣਗੇ। ਗੁਰੂ ਜੀ ਦਾ ਇਹ ਅਟੱਲ ਬਚਨ ਵਧੀ ਵੇਲ ਬਹੁ ਪੀੜ੍ਹੀ ਚਾਲੀ ਜ਼ਰੂਰ ਪੂਰਾ ਹੋਵੇਗਾ। ਛੇਤੀ ਹੀ ਇੱਕ ਦਿਨ ਗੁਰੂ ਜੀ ਨੇ ਸ੍ਰੀ ਗੁਰਦਿੱਤਾ ਜੀ ਆਪਣੇ ਵੱਡੇ ਸੁਪੁੱਤਰ ਨੂੰ ਆਗਿਆ ਕੀਤੀ ਕਿ ਤੁਸੀਂ ਕਰਤਾਰਪੁਰ ਚਲੇ ਜਾਓ, ਪਰਿਵਾਰ ਸਹਿਤ ਉੱਥੇ ਜਾ ਕੇ ਨਿਵਾਸ ਕਰੋ। ਸ੍ਰੀ ਗੁਰਦਿੱਤਾ ਜੀ ਆਪਣੇ ਪਿਤਾ ਗੁਰੂ ਜੀ ਦਾ ਹੁਕਮ ਮੰਨ ਕੇ ਆਪਣੀ ਇਸਤਰੀ ਸਹਿਤ ਕਰਤਾਰਪੁਰ ਚਲੇ ਗਏ। ਵਿਸਾਖੀ ਦੇ ਮੇਲੇ ਤੇ ਬਹੁਤ ਸੰਗਤਾਂ ਆਈਆਂ, ਬਹੁਤ ਚੜ੍ਹਾਵਾ ਚੜ੍ਹਿਆ। ਗੁਰੂ ਜੀ ਨੇ ਸ੍ਰੀ ਗੁਰਦਿੱਤਾ ਜੀ ਨੇ ਸਿੱਖੀ ਦਾ ਬਹੁਤ ਪ੍ਰਚਾਰ ਕਰਕੇ ਸਿੱਖ ਸੇਵਕਾਂ ਨੂੰ ਨਿਹਾਲ ਕੀਤਾ। ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਦੇ ਬਚਨ ਕੀਤੇ। ਇਹਨਾਂ ਦੇ ਬਚਨਾਂ ਉੱਤੇ ਲੋਕਾਂ ਨੂੰ ਬਹੁਤ ਸ਼ਰਧਾ ਤੇ ਭਰੋਸਾ ਸੀ। ਆਪ ਜੀ ਜੋ ਬਚਨ ਕਰਦੇ ਸਨ, ਉਹ ਪੂਰਾ ਹੋ ਜਾਂਦਾ ਸੀ। ਮਾਘ ਸੁਦੀ ਤ੍ਰਯੋਦਸੀ ਸੰਮਤ ਸੋਲਾਂ ਸੌ ਤਿਰਾਸੀ ਬਿਕਰਮੀ ਸ਼ਨੀਵਾਰ ਵਾਲੇ ਦਿਨ ਸ੍ਰੀ ਗੁਰਦਿੱਤਾ ਜੀ ਦੇ ਘਰ ਸ਼੍ਰੀਮਤੀ ਜੀ ਦੇ ਗਰਭ ਤੋਂ ਪੁੱਤਰ ਦਾ ਜਨਮ ਹੋਇਆ। ਸਾਰੇ ਪਰਿਵਾਰ ਵਿੱਚ ਬਹੁਤ ਆਨੰਦ ਮੰਗਲਾਚਾਰ ਹੋਏ, ਖੁਸ਼ੀਆਂ ਮਨਾਈਆਂ ਗਈਆਂ। ਜਦੋਂ ਇਹ ਸ਼ੁਭ ਖਬਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੁਣੀ ਤਾਂ ਆਪ ਜੀ ਨੇ ਬਹੁਤ ਧਨ ਵੰਡਿਆ, ਦਾਨ ਕੀਤਾ। ਸ੍ਰੀ ਹਰਿਮੰਦਰ ਸਾਹਿਬ ਨਮਸਕਾਰ ਕਰਕੇ ਪ੍ਰਸ਼ਾਦ ਦੀ ਦੇਗ ਵਰਤਾਈ। ਮਾਤਾ ਜੀ ਨੇ ਬਹੁਤ ਖੁਸ਼ੀ ਕੀਤੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਸ੍ਰੀ ਅਟਲ ਰਾਏ ਜੀ ਬੜੇ ਹੋਣਹਾਰ ਤੇ ਉਦਾਰ ਚਿੱਤ ਸਨ। ਆਪ ਜੀ ਦੇ ਭੋਲੇ ਭਾਲੇ ਮੁਖ ਤੋਂ ਬਚਨ ਸੁਭਾਵਿਕ ਹੀ ਨਿਕਲ ਜਾਂਦਾ ਸੀ, ਉਹ ਪੂਰਾ ਹੋ ਜਾਂਦਾ ਸੀ। ਲੋਕ ਆਪ ਜੀ ਦੇ ਬਚਨਾਂ ਤੇ ਬਹੁਤ ਭਰੋਸਾ ਰੱਖਦੇ ਸਨ। ਸ੍ਰੀ ਅਟਲ ਰਾਏ ਜੀ ਆਪਣੇ ਹਾਣ ਦੇ ਬੱਚਿਆਂ ਨਾਲ ਖੇਡਦੇ ਹੁੰਦੇ ਸਨ। ਇੱਕ ਦਿਨ ਜਦੋਂ ਸੰਧਿਆ ਸਮੇਂ ਖੇਡ ਕੇ ਸਾਰੇ ਬੱਚੇ ਆਪੋ ਆਪਣੇ ਘਰਾਂ ਨੂੰ ਚਲੇ ਗਏ, ਰਾਤ ਸਮੇਂ ਇੱਕ ਭਾਈ ਗੁਰਮੁਖ ਸੋਹਣੀ ਖੱਤਰੀ ਦੇ ਲੜਕੇ ਨੂੰ ਘਰ ਵਿੱਚ ਸੱਪ ਨੇ ਡੱਸ ਲਿਆ, ਜਿਸ ਕਰਕੇ ਉਹਦੀ ਮੌਤ ਹੋ ਗਈ। ਉਸ ਦਿਨ ਦੀ ਖੇਡ ਦੀ ਮੀਟੀ ਮੋਹਨ ਦੇ ਸਿਰ ਰਹਿ ਗਈ ਸੀ। ਦੂਜੇ ਦਿਨ ਜਦੋਂ ਸਵੇਰੇ ਖੇਡ ਦਾ ਸਮਾਂ ਹੋਇਆ, ਸ਼੍ਰੀ ਅਟਲ ਰਾਏ ਜੀ ਖੇਡ ਦੀ ਥਾਂ ਪਹੁੰਚੇ। ਉੱਥੇ ਆਪ ਜੀ ਨੂੰ ਪਤਾ ਲੱਗਾ ਕਿ ਮੋਹਨ ਆਇਆ ਨਹੀਂ। ਆਪ ਜੀ ਦੂਜੇ ਸਾਥੀਆਂ ਨਾਲ ਮੋਹਨ ਦੇ ਘਰ ਉਹਨੂੰ ਲੈਣ ਚਲੇ ਗਏ, ਕਿਉਂ ਉਹਦੇ ਸਿਰ ਤੇ ਮੀਟੀ ਸੀ। ਮੋਹਨ ਦੇ ਘਰ ਜਾ ਕੇ ਆਪ ਜੀ ਨੂੰ ਪਤਾ ਲੱਗਾ ਕਿ ਮੋਹਨ ਨੂੰ ਰਾਤ ਸਮੇਂ ਸੱਪ ਨੇ ਡੱਸ ਲਿਆ ਸੀ ਤੇ ਮੋਹਨ ਤਾਂ ਮਰ ਗਿਆ। ਹੁਣ ਉਹਨੂੰ ਸੰਸਕਾਰ ਕਰਨ ਵਾਸਤੇ ਸ਼ਮਸ਼ਾਨ ਭੂਮੀ ਵਿੱਚ ਲੈ ਜਾਣ ਦੀ ਤਿਆਰੀ ਹੋ ਰਹੀ ਹੈ। ਇਹ ਗੱਲ ਸੁਣ ਕੇ ਸ਼੍ਰੀ ਅਟਲ ਰਾਏ ਜੀ ਆਂਦੇ, ਮੋਹਨ, ਤੂੰ ਸਾਡੀ ਮੀਟੀ ਦੇਣ ਦਾ ਬਹਾਨਾ ਬਣਾ ਕੇ ਤੇ ਲੰਮਾ ਪੈ ਰਿਹਾ, ਸੱਪ ਦਾ ਬਹਾਨਾ ਬਣਾ ਲਿਆ ਈ, ਤੇ ਚੱਲੋ ਉਹਨੂੰ ਵੇਖੀਏ। ਤਦ ਸ਼੍ਰੀ ਅਟਲ ਰਾਏ ਜੀ ਨੇ ਮੋਹਨ ਦੇ ਮਿਰਤਕ ਸਰੀਰ ਪਾਸ ਜਾ ਕੇ ਮੋਹਨ ਦੇ ਗਲ ਵਿੱਚ ਆਪਣੀ ਖੇਡਣ ਵਾਲੀ ਖੂੰਡੀ ਪਾ ਕੇ ਆਖਿਆ, ਮੋਹਨ ਉੱਠ ਕੇ ਸਾਡੀ ਮੀਟੀ ਦੇ, ਤੂੰ ਸੱਪ ਦਾ ਝੂਠਾ ਬਹਾਨਾ ਕਰਕੇ ਲੰਮਾ ਪੈ ਰਿਹਾ, ਉੱਠ ਉੱਠ ਕੇ ਸਾਡੀ ਮੀਟੀ ਦੇ। ਸ਼੍ਰੀ ਅਟਲ ਰਾਏ ਜੀ ਦਾ ਬਚਨ ਕਹਿਣ ਨਾਲ ਮੋਹਨ ਉੱਠ ਕੇ ਬੈਠ ਗਿਆ। ਹੱਸਦਾ ਹੋਇਆ ਆਪ ਜੀ ਦੇ ਨਾਲ ਮੀਟੀ ਦੇਣ ਤੁਰ ਪਿਆ। ਮੋਹਨ ਨੂੰ ਜਿੰਦਾ ਹੋਇਆ ਵੇਖ ਕੇ ਉਹਦੇ ਮਾਤਾ ਪਿਤਾ ਨੇ ਸ਼੍ਰੀ ਅਟਲ ਰਾਏ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਬਾਰ-ਬਾਰ ਉਸਤਤ ਕੀਤੀ, ਧੰਨ ਬਾਬਾ ਅਟਲ ਰਾਏ ਜੀ, ਧੰਨ ਬਾਬਾ ਅਟਲ ਰਾਏ ਜੀ। ਇਸ ਤਰ੍ਹਾਂ ਬਾਬਾ ਜੀ ਦੀ ਉਸਤਤ ਕੀਤੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਖਬਰ ਸੁਣ ਕੇ ਕੁਝ ਸਮੇਂ ਲਈ ਚੁੱਪ ਹੋ ਗਏ। ਉਪਰੰਤ ਜਦੋਂ ਅਟਲ ਰਾਏ ਜੀ ਖੇਡ ਕੇ ਆਏ ਤਾਂ ਗੁਰੂ ਜੀ ਆਖਿਆ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਤੁਸੀਂ ਆਪਣੀ ਸ਼ਕਤੀ ਵਿਖਾ ਕੇ ਅੱਜ ਇੱਕ ਬਾਲਕ ਨੂੰ ਜਿਹੜਾ ਜਿੰਦਾ ਕਰਤਾ, ਇਹ ਚੰਗਾ ਨਹੀਂ ਕੀਤਾ। ਇਹ ਤੁਹਾਡੀ ਕਰਨੀ ਦਾ ਇਹੀ ਫਲ ਹੋ ਸਕਦਾ ਕਿ ਜਗਤ ਵਿੱਚ ਜਾਂ ਤੁਸੀਂ ਰਹੋ ਜਾਂ ਅਸੀਂ ਰਹਿੰਦੇ ਹਾਂ। ਪਿਤਾ ਗੁਰੂ ਜੀ ਦਾ ਬਚਨ ਸੁਣ ਕੇ ਸ਼੍ਰੀ ਅਟਲ ਰਾਏ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਕੌਲਸਰ ਦੇ ਕਿਨਾਰੇ ਚਲੇ ਗਏ। ਪਹਿਲਾਂ ਇਸ਼ਨਾਨ ਕੀਤਾ, ਫਿਰ ਆਪਣੀ ਖੇਡਣ ਵਾਲੀ ਖੂੰਡੀ ਸਿਰ ਹੇਠਾਂ ਰੱਖ ਕੇ ਚਾਦਰ ਤਾਣ ਕੇ ਲੰਮੇ ਪੈ ਗਏ। ਸਰੀਰ ਤਿਆਗ ਕੇ ਬੈਕੁੰਠ ਧਾਮ ਨੂੰ ਚਲੇ ਗਏ। ਇਹ ਕੌਤਕ ਅੱਸੂ ਵਦੀ ਦਸ ਸੰਮਤ ਸੋਲਾਂ ਸੌ ਚੁਰਾਸੀ ਨੂੰ ਵਰਤਿਆ। ਆਪ ਜੀ ਦੇ ਸਰੀਰ ਤਿਆਗ ਜਾਣ ਦੀ ਖਬਰ ਸੁਣ ਕੇ ਗੁਰੂ ਜੀ ਸਿੱਖ ਸੰਗਤਾਂ ਦੇ ਨਾਲ ਉੱਥੇ ਪਹੁੰਚ ਗਏ। ਘਰ ਤੋਂ ਮਾਤਾ ਨਾਨਕੀ ਜੀ ਅਤੇ ਹੋਰ ਪਰਿਵਾਰ ਵੀ ਰੁਦਨ ਕਰਦਾ ਹੋਇਆ ਉਸ ਸਥਾਨ ਤੇ ਪਹੁੰਚ ਗਿਆ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਕਿ ਦੇਵਗਤੀ ਐਸੀ ਹੀ ਸੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਸ ਤਰ੍ਹਾਂ ਧੀਰਜ ਦੇ ਕੇ ਗੁਰੂ ਜੀ ਨੇ ਚੰਦਨ ਦੀ ਚਿਖਾ ਤਿਆਰ ਕਰਵਾ ਕੇ ਸ਼੍ਰੀ ਅਟਲ ਰਾਏ ਜੀ ਦਾ ਸੰਸਕਾਰ ਉੱਥੇ ਹੀ ਕਰ ਦਿੱਤਾ, ਜਿਸ ਜਗ੍ਹਾ ਆਪ ਜੀ ਨੇ ਸਵੈ ਇੱਛਾ ਸਰੀਰ ਤਿਆਗਿਆ ਸੀ। ਉਪਰੰਤ ਗੁਰੂ ਜੀ ਆਂਦੇ, ਹੇ ਪੁੱਤਰ, ਜਿਸ ਨੇ ਸਾਡੇ ਬਚਨ ਨੂੰ ਮੰਨ ਕੇ ਆਪਣਾ ਸਰੀਰ ਤਿਆਗ ਦਿੱਤਾ ਨਾ, ਸਾਰੇ ਲੋਕ ਤੇਰਾ ਮਾਣ ਕਰਨਗੇ। ਇੱਥੇ ਸ਼੍ਰੀ ਰਾਮਦਾਸਪੁਰੀ ਵਿੱਚ ਇੱਕ ਹਰਿਮੰਦਰ ਦੀ ਪੂਜਾ ਹੋਵੇਗੀ, ਤੇਰਾ ਸੋਨੇ ਦਾ ਮੰਦਰ ਸਾਰੀ ਨਗਰੀ ਤੋਂ ਉੱਚਾ ਬਣੇਗਾ, ਜਗਤ ਵਿੱਚ ਤੇਰੀ ਬਹੁਤ ਮਹਿਮਾ ਹੋਵੇਗੀ। ਇਹ ਸ਼ਹਿਰ ਦਾ ਤੂੰ ਸੂਬੇਦਾਰ ਅਖਵਾਏਂਗਾ, ਤੇਰੇ ਦਰ ਤੋਂ ਨੰਗੇ ਭੁੱਖੇ ਨੂੰ ਰੋਟੀ ਤਿਆਰ ਮਿਲੇਗੀ, ਜਿਸ ਕਰਕੇ ਲੋਕ ਤੇਰੇ ਦਰ ਤੇ ਖੜੇ ਹੋ ਕੇ ਆਖਿਆ ਕਰਨਗੇ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਗੁਰੂ ਜੀ ਦੇ ਬਚਨ ਅੱਜ ਤੱਕ ਪ੍ਰਗਟ ਸਿੱਧ ਹੋ ਰਹੇ ਨੇ। ਇਸ ਉਪਰੰਤ ਇਸ਼ਨਾਨ ਆਦਿ ਕਰਕੇ ਗੁਰੂ ਜੀ ਆਪਣੇ ਸਥਾਨ ਤੇ ਆਣ ਬੈਠੇ। ਉੱਥੇ ਸਾਰੇ ਲੋਕ ਸਾਹਿਬਜ਼ਾਦੇ ਦਾ ਅਫਸੋਸ ਕਰਨ ਆਏ। ਗੁਰੂ ਜੀ ਨੇ ਸਾਰਿਆਂ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਨੇ ਗੋਇੰਦਵਾਲ, ਖਡੂਰ ਸਾਹਿਬ, ਡੱਲੇ ਅਤੇ ਕਰਤਾਰਪੁਰ ਆਦਿ ਸਾਰੇ ਸੰਬੰਧੀਆਂ ਨੂੰ ਖਬਰਾਂ ਭੇਜ ਦਿੱਤੀਆਂ, ਜਿਹਨੂੰ ਸੁਣ ਕੇ ਸਾਰੇ ਸੰਬੰਧੀ ਅਫਸੋਸ ਕਰਨ ਅੰਮ੍ਰਿਤਸਰ ਆ ਗਏ। ਤੇਰ੍ਹਵੀਂ ਵਾਲੇ ਦਿਨ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਭੋਗ ਪਵਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਰਬਾਬੀਆਂ ਤੋਂ ਕੀਰਤਨ ਕਰਵਾ ਕੇ ਗੁਰੂ ਜੀ ਨੇ ਉਹਨਾਂ ਨੂੰ ਬਹੁਮੁੱਲੀ ਪੁਸ਼ਾਕ ਆਪਣੇ ਸੁਪੁੱਤਰ ਦੇ ਨਿਮਿਤ ਅਰਦਾਸ ਕਰਵਾਈ। ਇਸ ਤਰ੍ਹਾਂ ਜਦੋਂ ਗੁਰੂ ਮਰਿਆਦਾ ਅਨੁਸਾਰ ਸਭ ਕੁਝ ਹੋ ਗਿਆ ਤਾਂ ਸਾਰੇ ਸੰਬੰਧੀ ਆਪੋ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਮਹਾਰਾਜ ਜੀ ਨੇ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕੀਤਾ। ਸਾਰੀ ਸੰਗਤ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਬਾਬਾ ਅਟੱਲ ਰਾਏ ਜੀ ਜਪਦੀ, ਸਤਿਨਾਮ ਦਾ ਸਿਮਰਨ ਕਰਦੀ ਵਾਪਸ ਆਪੋ ਆਪਣੇ ਘਰਾਂ ਨੂੰ ਚਲੀ ਗਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।